ਅੰਮ੍ਰਿਤਸਰ ਦੇ ਪਿੰਡ ਮਾਹਲ ਸਥਿਤ ਪੀਐਸ ਕਲੋਨੀ ਵਿੱਚ ਪੁਰਾਣੀ ਰੰਜਿਸ਼ ਕਾਰਨ ਘਰ ਵਿੱਚ ਦਾਖਲ ਹੋ ਕੇ ਜਾਨਲੇਵਾ ਹਮਲਾ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਮਨੀਸ਼ ਕੁਮਾਰ ਅਤੇ ਭਾਵਨਾ ਨੇ ਕਿਹਾ ਕਿ ਪੁਰਾਣੀ ਰੰਜਿਸ਼ ਕਾਰਨ ਕੁਝ ਨੌਜਵਾਨਾਂ ਨੇ ਸਾਡੇ ਘਰ ਵਿੱਚ ਦਾਖਲ ਹੋ ਕੇ ਭੰਨਤੋੜ ਕੀਤੀ ਅਤੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਅਸੀਂ ਆਪਣੀ ਜਾਨ ਬਚਾਉਣ ਲਈ ਭੱਜੇ। ਉਨ੍ਹਾਂ ਕਿਹਾ ਕਿ ਮਜੀਠਾ ਰੋਡ ਤੋਂ ਵੀਹ ਤੋਂ ਪੱਚੀ ਨੌਜਵਾਨਾਂ ਨੇ ਸਾਡੇ ਘਰ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ। ਸਾਰਾ ਘਰੇਲੂ ਸਮਾਨ ਤੋੜ ਦਿੱਤਾ ਅਤੇ ਮੌਕੇ ਤੋਂ ਭੱਜ ਗਏ। ਉਨ੍ਹਾਂ ਕਿਹਾ ਕਿ ਇਹ ਸਾਰੀ ਘਟਨਾ ਸਾਡੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਤੋਂ ਬਾਅਦ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਕੇ ਇਸ ਘਟਨਾ ਦੀ ਜਾਣਕਾਰੀ ਸਾਂਝੀ ਕੀਤੀ। ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ਼ ਦੀ ਮੰਗ ਕੀਤੀ ਅਤੇ ਦੋਸ਼ੀ ਵਿਅਕਤੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ।
ਓਏ, ਦੋ ਮਿੰਟ, ਵੀਡੀਓ ਲੈਣੀ ਨਾ।
ਕਰੋ ਜੀ, ਸਵਾਲ ਕਰੋ ਮਾੜਾ ਜਿਹਾ, ਕੀ ਗੱਲ ਹੋਈ?
ਮੈਂ ਬੈਠੀ ਸੀ, ਸਬਜ਼ੀ ਕੱਟਣ ਲਈ ਸੀ ਤੇ ਮੁੰਡਾ ਖੋਲਿਆ ਆ ਤੇ ਸਾਡੇ ਬਾਹਰ ਕੁੱਤਾ ਬੈਠਾ ਸੀ ਤੇ ਕੁੱਤਾ ਭੌਂਕਣ ਲੱਗ ਗਿਆ ਤੇ ਉਹਨੇ ਬੂਹਾ ਬੰਦ ਕਰ ਲਿਆ। ਬੂਹਾ ਬੰਦ ਕਰ ਲਿਆ ਤੇ ਮੈਂ ਕਿਹਾ, ਕਹਿੰਦਾ ਆਜੋ ਆਜੋ ਆਜੋ, ਫਟਾਫਟ ਉਹਨਾਂ ਨੇ ਇੱਟੇ ਉੱਟੇ ਮਾਰਨੇ ਸ਼ੁਰੂ ਕਰਤੇ ਤੇ ਆਟਾ ਗੁੰਨਣ ਲੱਗੀ ਤੇ ਬਹੁਤ।
इतने सारे लड़के आके सारा तोड़ फोड़ किए, अलमारी से सारी चीजें ले गए उठा के, जितनी सोने की चीजें थी।
ਜਦ ਤੱਕ ਉਹ ਤੋੜਦੇ ਰਹੇ, ਅਸੀਂ ਉਦੋਂ ਤੱਕ ਅੰਦਰ ਵੜੇ ਰਹੇ।
ਹੂੰ।
ਬੋਤਲ ਇਹੀ ਭਾਜੀ।
ਕਿੱਥੋਂ ਆਇਆ?
ਇਹ ਭਾਜੀ ਮ- ਮਜੀਠਾ ਰੋਡ ਦੇ ਕੋਈ ਮੁੰਡੇ ਹੈਗੇ ਆ, ਪਹਿਲੇ ਵੀ ਇਹਨਾਂ ਦੇ ਪਰਚੇ ਪੁਰਚੇ ਹੈਗੇ ਆ।
ਇਹ ਕੀ?
ਏਸੀ ਉਸੀ ਸਭ ਐਲਈ ਉਹ ਐਲਈਡੀ ਅੰਦਰ ਪਈ, ਤੋੜ ਕੇ ਸੁੱਟੀ।
ਉਧਰ ਵੀ ਜਾਇਆ ਮਾੜਾ ਜਿਹਾ।
ਇੱਧਰ ਇੱਧਰ ਚੱਲ ਜਾਓ।
ਖੋਲੀਏ ਰਿਪੋਰਟ ਖੋਲੀਏ ਨੂੰ।
ਉਹਦੇ ਬਾਅਦ ਹੀ ਇਹ ਕੋਈ ਮੈਂ ਕਰਦਾ ਤਾਂ ਉਹਨਾਂ ਪ੍ਰੈਸ ਕਾਨਫਰੰਸ ਕਰਦਾ।
ਅਲਮਾਰੀ ਖੋਲ ਕੇ ਨਾ ਦਿਖਾਓ ਮਾੜੀ ਜਿਹੀ।
ये अलमारी खोल के ये सारी सेट, मंगलसूत्र, चैनियां थी, टोपस थी, ये सारी ले गए।
ਐਨ ਘੁਮਾ ਕੇ ਵਿਖਾਇਓ। ਕਿੰਨੀ ਕੀਮਤ ਦਾ ਸੈੱਟ ਹੈਗਾ ਸੀ? ਕਿੰਨੇ ਤੋਲੇ ਦਾ ਹੋਊਗਾ?
ਦੋ ਤੋਲੇ ਦਾ ਤੇ ਹੋਣਾ ਹੀ ਆ।
दो तोले की थी।
ਦੋ ਢਾਈ ਤੋਲੇ ਦਾ ਹੈਗਾ।
ਚੈਨ ਸੀ, ਸੈੱਟ ਸੀ, ਕੀ?
हाँ जी, मंगलसूत्र था।
ਚੈਨ ਚੈਨਾਂ ਦੋ
ਇੱਕ ਸੈੱਟ ਹੀ,
ਹੂੰ
ਹੈਗੀਆਂ, ਡੇਢ ਤੋਲੇ ਦੀ ਕਿਹਦੀ ਚੈਨ ਸੀ?
ਇੱਕ ਭਾਜੀ ਸੈੱਟ ਹੀ, ਦੋ ਤੋਲੇ ਦੀ ਮੇਰੀ ਚੈਨੀ ਸੀ, ਮੇਰੀ ਵਾਈਫ ਦਾ ਮੈਰਿਜ ਵਾਲਾ ਸੈੱਟ ਸੀ, ਮੇਰੇ ਮਦਰ ਦੇ
ਹੂੰ ਹੂੰ
ਚੈਨੀ ਸੀ ਮੇਰੀ।
ਚੈਨੀ, ਵਾਈਫ ਦਾ ਮੈਰਿਜ ਵਾਲਾ ਸੈੱਟ ਸੀ, ਮੇਰੀ ਚੈਨੀ ਸੀ, ਮੇਰੀ ਮਦਰ ਦੀ ਚੈਨੀ ਸੀ ਤੇ ਮੇਰੀ ਮੰਮੀ ਦੀਆਂ ਵਾਲੀਆਂ ਸੀ।
ਹੂੰ
ਮਤਲਬ ਢਾਈ ਤਿੰਨ ਲੱਖ ਰੁਪਏ ਦਾ ਭਾਜੀ ਮੇਰਾ ਗੋਲਡ ਸੀ, ਕੁਛ ਦਸ ਪੰਦਰਾਂ ਹਜ਼ਾਰ ਰੁਪਏ ਭਾਜੀ ਕੈਸ਼ ਸੀ, ਉਹ ਵੀ ਲੈ ਗਏ ਕੱਢ ਕੇ।
ਕੈਸ਼ ਵੀ ਹੈਗਾ ਸੀ? ਹੂੰ
टोपस थी मेरी।
ਵੀਹ ਪੱਚੀ ਜਣੇ ਹੈਗੇ ਸੀ। ਸਾਨੂੰ ਭਾਜੀ ਬਸ ਇਨਸਾਫ ਚਾਹੀਦਾ ਆ। ਮੈਂ ਜੌਬ ਤੇ ਹੀ, ਮੇਰੀ ਮਦਰ ਤੇ ਮੇਰੀ ਵਾਈਫ ਦੋਵੇਂ ਇਕੱਲੇ ਹੀ ਘਰ। ਇੱਕ ਮੇਰੇ ਬੇਟੇ ਦੇ ਪੇਪਰ ਚੱਲਦੇ ਪਏ ਆ, ਉਹਦਾ ਪੇਪਰ ਹੀ, ਉਹ ਟਿਊਸ਼ਨ ਤੇ ਜਾਂਦਾ ਹੈ ਛੋਟੇ ਵਾਲਾ। ਮਦਰ ਨੇ ਤੇ ਮੇਰੀ ਵਾਈਫ ਨੇ ਜਾਨ ਬਚਾਈ ਹੈ ਭਾਜੀ।
ਉਹ ਤੇ ਉੱਥੋਂ ਚੁੱਕ ਕੇ ਮਾਰੀ ਨਾ ਉਹਨਾਂ ਨੇ, ਅਸੀਂ ਇਸ ਤਰ੍ਹਾਂ ਹੀ ਲੁੱਕ ਗਏ ਆ।
ਤੇ ਇਹ ਇੱਧਰ ਬਾਥਰੂਮ ਚ ਲੁੱਕ ਗਏ ਆ।
ਆਹ ਵੇਖੋ, ਅਸੀਂ
ਤੁਹਾਡਾ ਬੂਹਾ ਖੜਕਾਉਂਦੇ ਉਹਨੂੰ ਪਤਾ?
हाँ जी, वो जब
ਬੂਹਾ ਖੁੱਲ੍ਹਾ ਵੀ ਨਾ ਇਹ।
ਇਹਨਾਂ ਨੇ ਐਲਈਡੀ ਤੋੜ ਉੱਥੋਂ ਪੁੱਟ ਕੇ ਇੱਧਰ ਇਹਨਾਂ ਵੱਲ ਮਾਰੀ, ਇਹ ਬਾਥਰੂਮ ਚ ਲੌਕ ਹੋ ਗਏ ਆ।
ਹੂੰ
ये जब
ਤਿੰਨ ਮਿੰਟ ਛੋਟੇ ਹੋਏ ਆ।
ਇਹਨਾਂ ਨੇ ਪਰਦਾ ਨਹੀਂ, ਬਾਥਰੂਮ ਚ ਲੌਕ ਹੋ ਗਏ ਤਦ ਬਚੇ ਆ। ਉਹਨਾਂ ਨੂੰ ਪਤਾ ਨਹੀਂ ਲੱਗਾ, ਉਹ ਇੱਧਰ ਮੇਰੇ ਬਾਥਰੂਮ ਦਾ ਬੂਹਾ ਹੈ।
ਕਿੱਥੇ ਆ?
ਬੋਤਲ 'ਚ ਹੀ ਭਰਿਆ ਹੋਣਾ, ਉੱਥੇ ਦੇਖ ਲਓ ਕੋਈ। ਨਹੀਂ, ਕੋਈ ਨਹੀਂ ਹੈਗਾ ਉੱਥੇ।
ਦੇਖੋ,
ਤੋੜ ਤੋੜ ਗਏ ਆ ਸਭ। ਤੋੜ ਕੇ।
ਦੱਸੋ ਮਾਸ਼ੀ ਬਾਈ।
ਆਹ ਵੇਖੋ ਭਾਈ,
ਹੂੰ ਇੱਕ ਅੱਜ ਬਾਈਟ ਕਰਨੀ, ਸ਼ਾਰਟ ਕਰਦੇ ਆ ਤੇ ਬਾਈਟ ਤੁਹਾਡੀ ਕਰਨੀ ਹੈ ਯਾਰ। ਹੂੰ
ਕੱਲੀ ਕੱਲੀ ਵੀਡੀਓ ਚਾਹੀਦੀ, ਕੱਲੀ ਕੱਲੀ।
ਕੱਲੀ ਕੱਲੀ ਕੀਤੀ।
ਕਵਰ ਉਦੋਂ ਦੇ ਦਸ ਵਜੇ ਬਾਅਦ ਚੱਲੂਗੀ, ਦਸ, ਗਿਆਰਾਂ ਵਜੇ, ਬਾਰਾਂ ਵਜੇ।
ਹੂੰ
ਹੁਣ ਵਾਲੇ ਕੀ ਦੇ ਸਾਰੇ।
ਹਾਂ। ਐਨੋ।
ਇਹ ਕੀ ਹੈ ਜਿਹੜੀ ਵੀਡੀਓ ਬਣੀ ਹੈ ਨਾ, ਇਹ ਤੁਹਾਡੇ ਕੰਮ ਆਏਗੀ, ਕੰਮ ਤੁਹਾਡੇ ਕੰਮ ਆਏਗਾ।
ਮੇਰਾ ਭਾਈ ਮਨੀਸ਼ ਕੁਮਾਰ।
ਕਿਹੜੇ ਇਲਾਕੇ ਦੀ?
ਮੈਂ ਭਾਜੀ ਮਾਹਲ ਪਿੰਡ। ਬਾਬਾ ਭਾਜੀ, ਮੈਂ ਤਿੰਨ ਸਾਲ, ਮੈਂ ਹੁਣੇ ਜੇ ਇੱਥੇ ਸ਼ਿਫਟ ਹੋਇਆ ਵਾਂ।
ਕੀ ਗੱਲ ਹੋਈ ਅੱਜ?
ਐਕਚੁਅਲੀ ਮੈਂ ਮਜੀਠਾ ਰੋਡ ਰਹਿੰਦਾ ਸੀ। ਮੇਰੇ ਮਦਰ ਰਿਟਾਇਰ ਹੋਏ ਆ, ਗੌਰਮੈਂਟ ਸਰਵੈਂਟ। ਆਪਾਂ ਇੱਥੇ ਆਪਣਾ ਘਰ ਬਣਾਇਆ। ਮੇਰੇ ਮਦਰ ਰਿਟਾਇਰ ਹੋਏ ਸੀ। ਮੇਰੇ ਬੱਚੇ ਪੜ੍ਹਦੇ ਬ੍ਰਾਈਲੈਂਡ ਸਕੂਲ 'ਚ। ਅੱਜ ਤੋਂ ਦੋ ਤਿੰਨ ਸਾਲ ਪਹਿਲੇ ਕੋਈ ਝਗੜਾ ਹੋਇਆ ਸੀ, ਉਹਦੇ ਵਿੱਚ ਉਹਨਾਂ ਨੇ ਦੋਵੇਂ ਪਾਰਟੀਆਂ ਬੱਚਿਆਂ ਨੂੰ ਸਕੂਲੋਂ ਕੱਢਤਾ ਸੀ। ਅੱਜ ਮੈਂ ਜੋਬ 'ਤੇ ਸੀ, ਛੋਟਾ ਮੇਰਾ ਬੇਟਾ ਟੈਂਨਥ ਦੇ ਪੇਪਰ ਦੇਣ ਡਿਆ ਅਤੇ ਉਹਦੇ ਬਾਵਜੂਦ ਕੋਈ ਨੌ ਪੌਣੇ ਨੌ ਇਹਦੇ ਵੀਹ ਪੱਚੀ ਜਣੇ ਆਏ ਆ ਅਤੇ ਸਾਰਾ ਮੇਰਾ ਘਰ ਤੋੜ ਭੰਨ ਕੇ ਚਲ ਗਏ ਆ। ਇਹ ਭਾਜੀ ਕੋਈ ਮਜੀਠਾ ਰੋਡ ਦੇ ਮੁੰਡੇ ਹੈਗੇ ਆ ਜਿਹੜੇ ਹੁਣ ਜੇਲ੍ਹ 'ਚੋਂ ਆਏ ਆ। ਇੱਕ ਬਬਲੂ ਭਈਆ ਆ ਅਤੇ ਇੱਕ ਬਾਹਮਣ ਆ, ਇੱਕ ਮੁੰਡਾ ਹੈਗਾ ਆ ਹੰਸ, ਇੱਕ ਨਾਵ ਆ, ਇੱਕ ਜੱਸ ਆ।
ਇਹਦੀ ਕੀ ਰੰਜਿਸ਼ ਹੋ ਗਈ ਕੀ ਤੁਹਾਡਾ ਸਮਾਨ ਤੋੜ ਭੰਨ?
ਪਤਾ ਨਹੀਂ ਭਾਜੀ, ਸਕੂਲੀ ਝਗੜਾ ਸੀ ਬੱਚਿਆਂ ਦਾ, ਸਕੂਲੀ ਝਗੜਾ ਸੀ ਬੱਚਿਆਂ ਦਾ ਅਤੇ ਅਸੀਂ ਤਾਂ ਕਦੀ ਇੰਨਾ ਸੀਰੀਅਸ ਲਿਆ ਨਹੀਂ। ਮੇਰਾ ਟਰੈਵਲ ਦਾ ਕੰਮ ਹੈ, ਨੋਰਮਲੀ ਆਪਾਂ ਜੋਬ ਕਰਦੇ ਹਾਂ। ਆਹ ਹੁਣ ਵੀ ਤੁਸੀਂ ਵੇਖਿਆ ਹੀ ਆ, ਮੇਰੇ ਮਦਰ ਖਾਣੇ ਦੀ ਤਿਆਰੀ ਕਰ ਰਹੇ ਸੀ, ਮੇਰੀ ਵਾਈਫ ਵੀ ਘ- ਘਰ ਇਕੱਲੀ ਸੀ ਅਤੇ ਬਸ ਵੀਹ ਪੱਚੀ ਜਣੇ ਆਏ ਆ। ਵੀਡੀਓ ਸੀ ਸੀ ਟੀ ਵੀ ਦੀ ਆਪਾਂ ਪੁਲਿਸ ਵਾਲਿਆਂ ਨੂੰ ਦੇ ਦਿੱਤੀ ਆ, ਪਰ ਪ੍ਰਸ਼ਾਸਨ ਨੇ ਕਿਹਾ ਵੀ ਆਪਾਂ ਆਉਂਦੇ ਹਾਂ, ਪਰ ਉਹ ਆਏ ਨਹੀਂ।
ਕਿਸ ਤਰ੍ਹਾਂ ਜਾਨ ਬਚਾਈ ਘਰਦਿਆਂ ਨੇ?
ਹਾਂਜੀ।
ਜਾਨ ਕਿਸ ਤਰ੍ਹਾਂ ਬਚਾਈ ਇਹਨਾਂ ਘਰਦਿਆਂ ਨੇ?
ਇਹਨਾਂ ਨੇ ਭਾਈ ਜਾਨ ਬਚਾਈ ਆ ਵੀ ਜਦੋਂ ਇਹ ਅੰਦਰ ਐਂਟਰ ਹੋਏ ਆ, ਇਹਨਾਂ ਨੇ ਐਲ ਸੀ ਡੀ ਤੋੜ ਕੇ ਇਹਨਾਂ ਵੱਲ ਸੁੱਟੀ ਆ ਅਤੇ ਪਿੱਛੇ ਬਾਥਰੂਮ ਹੀ, ਮੇਰੇ ਮਦਰ ਅਤੇ ਮੇਰੀ ਵਾਈਫ ਬਾਥਰੂਮ 'ਚ ਲੌਕ ਹੋ ਗਏ। ਇਹਨਾਂ ਨੇ ਬਾਥਰੂਮ 'ਚ ਲੌਕ ਹੋ ਕੇ ਆਪਣੀ ਜਾਨ ਬਚਾਈ ਆ। ਬਾਕੀ ਉਹਨਾਂ ਵੱਲੋਂ ਕੋਈ ਕਸਰ ਨਹੀਂ ਸੀ। ਸਾਡੀਆਂ ਅਲਮਾਰੀਆਂ ਦੇ ਤਾਲੇ ਤੋੜਤੇ ਆ, ਜਿਹਦੇ ਵਿੱਚੋਂ ਮੇਰੀ ਵਾਈਫ ਦਾ ਮੈਰੀ ਦਾ ਸੈੱਟ ਸੀ, ਮੇਰੀ ਚੈਨੀ ਸੀ, ਮੇਰੀ ਮਦਰ ਦੀ ਚੈਨੀ ਸੀ, ਮੇਰੀ ਵਾਈਫ ਦੇ ਟੋਪਸ ਸੀ, ਮੇਰੀ ਮਦਰ ਦੀਆਂ ਵਾਲੀਆਂ ਸੀ। ਮਤਲਬ ਤਿੰਨ ਸਾਢੇ ਤਿੰਨ ਲੱਖ ਰੁਪਏ ਦਾ ਸੋਨਾ ਸੀ, ਕੋਈ ਦਸ ਬਾਰਾਂ ਹਜ਼ਾਰ ਰੁਪਈਆ ਕੈਸ਼ ਸੀ ਘਰ, ਉਹ ਵੀ ਲੁੱਟ ਕੇ ਲੈ ਗਏ ਭਾਜੀ।
ਬੰਦੇ ਦੇ ਸੀਸੀਟੀਵੀ ਆਈ ਉਹਨਾਂ ਦੀ?
ਸੀਸੀਟੀਵੀ ਭਾਈ ਅ, ਨਾਲ ਦੇ ਬੰਨੇ ਆਈ ਆ, ਉਹ ਪੁਲਿਸ ਵਾਲਿਆਂ ਨੂੰ ਆਪਾਂ ਦੇ ਦਿੱਤੀ ਆ।
ਕੋਈ ਉਹਦੇ
ਆਸ ਭਾਈ ਹੁਣ ਉਹ ਤੇ ਕਹਿ ਕੇ ਗਏ ਜੋ ਬਣਦੀ ਕਾਰਵਾਈ ਕੀਤੀ ਜਾਊਗੀ, ਪਰ ਉਹ ਦੁਬਾਰਾ ਆਏ ਨਹੀਂ ਆ। ਮੈਨੂੰ ਨਹੀਂ ਲੱਗਦਾ ਪੁਲਿਸ ਕੋਈ ਬਣਦੀ ਕਾਰਵਾਈ ਕਰੂਗੀ।
ਤੇ ਕਿਹੜੇ ਕਿਹੜੇ ਹਥਿਆਰ ਸੀ ਲਗੋ?
ਉਹਨਾਂ ਕੋਲ ਭਾਜੀ ਦਾਤਰ ਹੀ, ਇੱਥੇ ਵੀਡੀਓ 'ਚ ਵੀ ਆ, ਇੱਥੇ ਛੱਡ ਕੇ ਵੀ ਗਏ ਆ ਦਾਤਰ ਦਾਤਰ ਔਰ ਬਹੁਤ ਤੇਜ਼ ਧਾਰੇ ਹਥਿਆਰ ਹੀ ਉਹਨਾਂ ਕੋਲ ਭਾਜੀ।
ਕੀ ਮੰਗ ਕੀ ਕਰਦੇ?
ਮੰਗ ਭਾਈ ਅਸੀਂ ਇਨਸਾਫ ਦੀ ਕਰਦੇ ਹਾਂ, ਜੋ ਇਨਸਾਫ ਸਾਨੂੰ ਦਿੱਤਾ ਜਾਏ। ਮੇਰੀ ਵਾਈਫ ਦੇਖੋ, ਉਹਨਾਂ ਸਾਰਿਆਂ ਨੇ ਮੂੰਹ ਬੰਨੇ ਸੀ ਭਾਜੀ, ਕੁਛ ਬਾਈਕਾਂ ਦੇ ਨੰਬਰ ਵੀ ਆਏ ਆ ਸੀਸੀਟੀਵੀ ਦੇ ਵਿੱਚ। ਜੇ ਪੁਲਿਸ ਕੋਸ਼ਿਸ਼ ਕਰੇਗੀ ਤੇ ਉਹ ਫੜੇ ਵੀ ਜਾਣਗੇ। ਗਾਂਹ ਵੀ ਖਤਰਾ ਹੀ ਆ ਭਾਜੀ। ਮੇਰੀ ਵਾਈਫ ਤੇ ਮੇਰੀ ਮਦਰ ਇਕੱਲੇ ਰਹਿੰਦੇ ਆ। ਮੈਂ ਭਾਜੀ ਮੇਰਾ ਟਰੈਵਲ ਦਾ ਕੰਮ ਹੈ, ਮੈਂ ਬਾਹਰ ਰਹਿੰਦਾ ਆ। ਕੱਲ੍ਹ ਨੂੰ ਆ ਕੇ ਕੁਛ ਵੀ ਕਰ ਸਕਦੇ ਭਾਜੀ।
मेरा नाम भावना है, मैं माली पिंड में रहती हूँ।
क्या हुआ?
हम और मम्मी घर पे अकेले ही थे और ये बीस पच्चीस मिनट बीस पच्चीस लड़के आए और ये पत्थर से तोड़ फोड़ किए और हम डर के मारे अंदर भागे, अंदर बाथरूम में लॉक हो गए और वो धार धार तलवार से
ਫਿਰ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕੀ ਕਰਦੇ ਰਹੇ।
धार तलवारों से मार मार के सारी चीज़ें तोड़े, हमारी एसी तोड़े, किचन का सारा सामान तोड़ के गए। वो बीस पच्चीस मिनट में सारा काम करके गए। अगर हम उनके पास होते तो वो हमको भी काट देते, हम हमको नुकसान पहुंचाते वो।
वजह क्या रही?
ਵਜ੍ਹਾ ਸਾਨੂੰ ਆਪ ਨਹੀਂ
वजह झगड़ा हमको नहीं पता किस बात का है।
बात का है?
कोई पहचान में है?
नहीं, वो मुंह बांध के आए हुए थे और हमने देखा भी नहीं उनको कौन थे।
तो आपने कैसे अपनी जान बचाई?
हमने अपने जान बचाया बाथरूम में घुस के, दरवाज़ा को लॉक किया बाथरूम को।
तो कितना नुकसान कर दिया?
नुकसान वो काफ़ी किए हुए हैं।
पैसे भी लेके कैश?
हाँ जी, पै, पैसे लेके गए, गहने लेके गए। मेरी शादी की ज्वेलरी थी, टोपस थी, मंगलसूत्र थी, मेरी सासू माँ की टोपस थी और पैसे भी कुछ थे।
अभी क्या मांग करते हैं?
हाँ जी।
क्या मांग करते?
मांग हम ये करते हैं कि हमको इंसाफ मिले।
ਭਾਜੀ, ਮੇਰਾ ਨਾਮ ਅਵਿਨਾਸ਼ ਆ, ਇਹ ਮੇਰਾ ਵੱਡਾ ਸਾਲਾ ਵਾ, ਠੀਕ ਹੈ ਜੀ। ਜੋ ਵੀ ਇੱਥੇ ਹੋਇਆ, ਜਿੱਦਾਂ ਵੀ ਹੋਇਆ, ਤੁਸੀਂ ਸਾਰਾ ਵਿਊ ਲਿੱਤਾ, ਜੋ ਵੀ ਟੁੱਟਾ ਭੱਜਾ ਜੋ ਤੁਸੀਂ ਵੇਖਿਆ। ਬਾਕੀ ਜੋ ਪੁਰਾਣੀ ਰੰਜਿਸ਼ ਚੱਲਦੀ ਆ ਬੱਚਿਆਂ ਦੀ, ਉਹ ਤਾਂ ਚੱਲਦੀ ਆ। ਜੇ ਇੰਨੀ ਗੁੰਡਾਗਰਦੀ ਮਾਲਾ ਦੇ ਵਿੱਚ ਹੈਗੀ ਆ, ਕਦੇ ਗੋਲੀ ਚੱਲ ਜਾਂਦੀ ਆ, ਕਦੇ ਬੰਦਾ ਮਾਰ ਦਿੰਦੇ ਆ, ਕਦੇ ਕੋਈ ਕਿਸੇ ਦੇ ਘਰ ਵੜ ਕੇ ਇੰਨਾ ਨੁਕਸਾਨ ਕਰ ਜਾਂਦਾ ਵਾ। ਜੇ ਇੰਨੀ ਬਦਮਾਸ਼ੀ ਮਾਲਾ ਦੇ ਵਿੱਚ ਆ ਤੇ ਬਾਕੀ ਕਿੱਥੇ ਸੇਫ ਹੈਗਾ ਜੇ? ਤੇ ਇੱਥੇ ਦੀ ਸਾਡੀ ਜਿਹੜੀ ਪੁਲਿਸ ਆ, ਉਹ ਕੀ ਕਰਨ ਦੀ ਆ? ਅਸੀਂ ਗਏ ਆ ਚੌਂਕੀ 'ਚ, ਚੌਂਕੀ ਦੇ ਵਿੱਚ ਸਾਡੀ ਦਰਖਾਸਤ ਨਹੀਂ ਲਿਖੀ ਗਈ। ਪਹਿਲਾਂ ਜਦੋਂ ਦੱਸਿਆ, ਮੌਕੇ ਤੇ ਆਏ ਆ, ਵੇਖ ਲੈਂਦੇ ਆ ਜੀ, ਅਸੀਂ ਬੁਲਾ ਲੈਂਦੇ ਆ, ਅਸੀਂ ਇਹ ਕਰ ਲੈਂਦੇ ਆ। ਜਦੋਂ ਦੱਸਿਆ ਵਾ ਗਿਆ ਵਾ, ਜਦੋਂ ਫੁਟੇਜ ਵੇਖੀ ਆ, ਫੇਰ ਦਰਖਾਸਤ ਵੀ ਨਹੀਂ ਲਿਖੀ ਗਈ ਸਾਡੀ। ਜੋ ਲਿਖੀ ਉਹ ਪੁਰਾਣੀ ਲਿਖੀ ਹੋਈ ਹੈ ਸਾਡੀ।
ਹੁਣ ਘਰ ਦੇ ਵਿੱਚ ਕੀ ਕੀ ਭੰਨ ਤੋੜ ਕੀਤੀ ਹੈ?
ਸਾਡੇ ਘਰ ਦੇ ਵਿੱਚ ਸਾਰਾ ਕੁਛ ਹੀ ਤੋੜ ਗਏ ਜੇ। ਬਾਕੀ ਤੁਹਾਨੂੰ ਵੀਡੀਓ 'ਚ ਹੀ ਪਤਾ ਲੱਗ ਜੂਗਾ ਕੀ ਕੀ ਤੋੜ ਕੇ ਗਏ ਆ। ਸਭ ਕੁਝ ਤੋੜ ਕੇ ਗਏ ਆ।
ਅਸੀਂ ਇਹੋ ਚਾਹੁੰਦੇ ਆ ਵੀ ਸਾਨੂੰ ਇਨਸਾਫ ਚਾਹੀਦਾ ਜੇ।
ਕਿੰਨੇ ਬੰਦੇ ਆਏ ਟੋਟਲ, ਕਿੰਨੇ?
ਘੱਟੋ ਘੱਟ ਨਹੀਂ, ਜਿਹੜੀ ਵੀਡੀਓ ਤੁਸੀਂ ਵੇਖੋਗੇ ਇਹਦੇ ਵਿੱਚ ਪੱਚੀ ਕੇ ਛੱਬੀ ਮੁੰਡੇ ਹੈਗੇ ਆ, ਜਿਹੜੇ ਕਿ ਅੰਦਰ ਸੱਤ ਤੇ ਮੋਟਰਸਾਈਕਲ ਅੰਦਰ ਹੀ ਆਏ ਆ ਤੇ ਬਾਕੀ ਜਿੰਨੇ ਮੁੰਡੇ ਬਾਹਰ ਖਲੋਤੇ ਆ ਉਹ ਵੱਖਰੇ ਆ। ਬਾਕੀ ਬੈਂਕ ਦੀ ਫੁਟੇਜ ਤੋਂ ਪੂਰਾ ਪਤਾ ਲੱਗ ਜਾਊਗਾ ਭਾਜੀ ਜੋ ਵੀ ਆ।
ਮਾਲੀ ਨੁਕਸਾਨ ਕਿੰਨਾ ਕਰ ਗਏ?
ਸਾਡਾ ਤੇ ਘੱਟੋ ਘੱਟ ਜ਼ਿਆਦਾ ਨਹੀਂ ਤੇ ਤੁਸੀਂ ਮੰਨੋਗੇ ਤੇ ਜਵੈਲਰੀ ਵੱਖਰੀ ਲੈ ਗਏ ਆ, ਕੈਸ਼ ਵੱਖਰਾ ਲੈ ਗਏ ਆ, ਭੰਨ ਤੋੜ ਵੱਖਰੀ ਲੈ ਕਰਤੀ ਆ। ਅਸੀਂ ਤੁਹਾਨੂੰ ਕੀ ਦੱਸ ਸਕਦੇ, ਤੁਸੀਂ ਸਾਡੀ ਵੀਡੀਓ ਵੇਖ ਕੇ ਦੱਸ ਸਕਦੇ ਜੇ ਵੀ ਕਿੰਨਾ ਨੁਕਸਾਨ ਹੋਇਆ ਸਾਡਾ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਹੋ ਮੰਗ ਸ- ਕਰਦੇ ਆ ਵੀ ਇਨਸਾਫ ਕਰੋ ਸਾਡਾ, ਜੋ ਬਣਦਾ, ਜਿਹੜੇ ਮੁੰਡਿਆਂ ਨੇ ਕੀਤਾ ਵਾ ਉਹਨਾਂ ਨੂੰ ਚੁੱਕੋ,
ਉਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਵੇ।
ਜੋ ਬਣਦੀ ਇਹ ਕਾਰਵਾਈ ਕਰੇ।
ਨਹੀਂ ਸੇਫ ਹੈਗਾ।
ਅਸੀਂ ਸੇਫ ਨਹੀਂ ਹੈਗੇ ਆ ਜੀ ਮਾਲਾ ਦੇ ਵਿੱਚ ਤੇ ਅਸੀਂ ਸੇਫ ਹੀ ਨਹੀਂ ਹੈਗੇ। ਅਸੀਂ ਅੱਜ ਵੀ ਕਹਿੰਦੇ, ਕੱਲ ਵੀ ਕਹਿੰਦੇ। ਬਾਕੀ ਇਹ ਨਹੀਂ ਆ ਬਈ ਅਸੀਂ ਇੱਥੇ ਤੱਕ ਆ, ਅਸੀਂ ਅੱਗੇ ਤੱਕ ਵੀ ਜਾਵਾਂਗੇ, ਅਸੀਂ ਅੱਗੇ ਤੱਕ ਵੀ ਕਾਰਵਾਈ ਕਰਾਂਗੇ। ਜਿੰਨਾ ਸਾਡੀ ਨਹੀਂ ਸੁਣੀ ਉਹ ਵੀ ਵੇਖਾਂਗੇ ਅਸੀਂ।
ਇਹ ਜੀ ਮਨੀਸ਼ ਕੁਮਾਰ ਇੱਥੇ ਡੀਐਸ ਇਨਕਲੇਵ ਦੇ ਵਿੱਚ ਪਰਿਵਾਰ ਸਮੇਤ ਰਿਹਾਇਸ਼ ਰੱਖ ਰਿਹਾ ਤੇ ਜਿਹਦੇ ਮਤਲਬ ਕੋਈ ਕੋਈ ਲੜਕਿਆਂ ਦਾ ਕੋਈ ਪੁਰਾਣਾ ਤਕਰਾਰ ਹੈਗਾ ਸੀ ਪਹਿਲਾਂ ਅਠਾਸੀ ਫੁੱਟ ਰਹਿੰਦਿਆਂ ਦੇ। ਉਹ ਕੋਈ ਕੁਝ ਮੁੰਡੇ ਆ ਕੇ ਤੇ ਇਹਨਾਂ ਦੇ ਘਰ ਮੋਟਰਸਾਈਕਲਾਂ ਸਵਾਰ ਹੋ ਕੇ ਘਰ ਦੀ ਉਹਨਾਂ ਭੰਨ ਤੋੜ ਕਰਕੇ ਗਏ ਨੇ, ਜਿਸ ਸੰਬੰਧੀ ਜਿਹੜਾ ਵੀ ਅਸੀਂ ਐਫ ਆਈ ਆਰ ਦਰਜ ਕਰਤੀ ਤੇ ਤਫਤੀਸ਼ ਕੀਤੀ ਜਾਂਦੀ ਹੈ।
ਕਿੰਨਾ ਕੁ ਨੁਕਸਾਨ ਹੋਇਆ ਘਰ ਦਾ?
ਨੁਕਸਾਨ ਉਹਨਾਂ ਦਾ ਕਾਫੀ ਹੋਇਆ, ਜਿੱਦਾਂ ਟੀਵੀ, ਫਰਿੱਜ ਵਗੈਰਾ, ਐਲ ਸੀ ਡੀ ਵਗੈਰਾ ਭੰਨ ਭੁੰਨ ਤੋੜ ਕਰ ਗਏ, ਬੈੱਡ ਬੁੱਡ ਦੀ, ਸਮਾਨ ਦੀ।
ਕੋਈ ਸੀਸੀਟੀਵੀ ਆਈ ਸਾਹਮਣੇ?
ਸੀਸੀਟੀਵੀ ਫਿਲਹਾਲ ਤੇ ਨਹੀਂ, ਇਹਦੇ ਘਰ ਆ।
ਤੇ ਕੀ ਕਾਰਵਾਈ ਕੀਤੀ ਹੈ?
ਪਰਚਾ ਦਰਜ ਕਰਤਾ ਜੀ।